ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਠ ਗੁਰੂ ਸਾਹਿਬਾਨ ਦੇ ਸਰੀਰਕ ਰੂਪ ਦੇ ਵਿੱਚ ਦਦਾਰ ਕਰਨ ਵਾਲੇ ਸਤ ਗੁਰੂ ਸਾਹਿਬਾਨ ਦੀ ਸੰਗਤ ਨੂੰ ਮੰਨਣ ਵਾਲੇ ਪੰਜ ਗੁਰੂ ਸਾਹਿਬਾਨ ਨੂੰ ਗੁਰਿਆਈ ਦੀ ਰਸਮ ਕਰਨ ਦਾ ਸੁਭਾਗ ਪ੍ਰਾਪਤ ਕਰਨ ਵਾਲੇ ਤਿੰਨ ਗੁਰੂ ਸਾਹਿਬਾਨ ਨੂੰ ਬਚਪਨ ਦੇ ਵਿੱਚ ਖੜਾਉਣ ਵਾਲੇ ਜਿਵੇਂ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਿੰਨ ਗੁਰੂ ਸਾਹਿਬਾਨ ਨੂੰ ਆਪਣੀ ਗੋਦ ਵਿੱਚ ਲੈ ਕੇ ਖੜਾਉਣ ਵਾਲੇ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਔਰ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਬੌਲੀ ਸਾਹਿਬ ਦਾ ਪਹਿਲਾ ਟੱਕ ਲਗਵਾਉਣ ਵਾਲੇ ਸੋ ਇਸ ਤਰ੍ਹਾਂ ਅਪਾਰ ਬਖਸ਼ਿਸ਼ਾਂ ਨੂੰ ਪ੍ਰਾਪਤ ਕਰਨ ਵਾਲੇ ਬਾਬਾ ਬੁੱਢਾ ਸਾਹਿਬ ਜੀ ਅੱਜ ਅਸੀਂ ਕੇਵਲ ਇਕ ਪੰਛੀ ਚਾਹਤ ਉਹਨਾਂ ਦੇ ਮੁਬਾਰਕ ਜੀਵਨ ਤੇ ਮਾਰਾਂਗੇ ਤਾਂਕਿ ਅਸੀਂ ਥੋੜਾ ਜਿਆ ਸੰਖੇਪ ਦੇ ਵਿੱਚ ਉਹਨਾਂ ਦੇ ਇਤਿਹਾਸ ਨੂੰ ਜਾਣ ਸਕੀਏ ਯਾਦ ਰਹੀ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਸਨ 1506 ਦੇ ਵਿੱਚ ਭਾਈ ਸੁੱਗਾ ਰੰਦਾਵਾ ਜੀ ਦੇ ਘਰ ਸਨਮਾਨਯੋਗ ਮਾਤਾ ਗੌਰਾਂ ਜੀ ਦੀ ਕੋਖ ਤੋਂ ਪਿੰਡ ਕੱਥੂ ਨੰਗਲ ਜ਼ਿਲ੍ਹਾ ਅਮਰਸਰ ਵਿਖੇ ਹੋਇਆ ਸੀ ਔਰ ਤਿੰਨਾਂ ਦਾ ਮਿਲਾਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਸਿੱਖ ਇਤਿਹਾਸ ਭਾਗ ਦੂਜਾ ਅਨੁਸਾਰ 1518 ਦੇ ਵਿੱਚ ਰਮਦਾਸ ਨਗਰ ਦੀ ਬਾਹਰਲੀ ਝੂ ਵਿੱਚ ਗੁਰੂ ਨਾਨਕ ਸਾਹਿਬ ਜੀ ਨਾਲ ਹੁੰਦਾ ਹੈ ਔਰ ਪਹਿਲੇ ਮਿਲਾਪ ਸਮੇਂ ਹੀ ਬਾਬਾ ਬੁੱਢਾ ਸਾਹਿਬ ਜੀ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਸੋਂ ਸਿੱਖੀ ਦੀ ਦਾਤ ਪ੍ਰਾਪਤ ਕਰ ਲੈਂਦੇ ਨੇ 1523 ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੀ ਸ਼ਾਦੀ ਜਿਹੜੀ ਹੈ ਪਿੰਡ ਸਲੋਦੇ ਜ਼ਿਮੀਂਦਾਰ ਰੀਤੀ ਜਿਸ ਦਾ ਨਾਂ ਹੈ ਬੀਬੀ ਮਰੋਆ ਜੀ ਇਸ ਦੇ ਨਾਲ ਹੁੰਦੀ ਹੈ ਔਰ ਇਹ ਪਿੰਡ ਸਲੋ ਚਾਲ ਜਿਹੜਾ ਹੈ ਅੱਜ ਕੱਲ ਜਦੋਂ ਆਪਾਂ ਵਟਾਲੇ ਜਾਂਦੇ ਹਾਂ ਅਚਲ ਵਟਾਲੇ ਤੇ ਅੱਜ ਕੱਲ ਇਹ ਕਾਫੀ ਨਗਰ ਹਿੱਸਾ ਜਿਹੜਾ ਉਹ ਸਾਰੇ ਸ਼ਹਿਰ ਦੇ ਵਿੱਚ ਮਿਕਸ ਹੋ ਚੁੱਕਾ ਹੈ ਸੋ ਖੈਰ ਬਾਬਾ ਬੁੱਢਾ ਸਾਹਿਬ ਜੀ ਦੀ ਸ਼ਾਦੀ ਬੀਬੀ ਮਰੋਆ ਜੀ ਕਹ ਲਈਏ ਜਾਂ ਮਾਤਾ ਮਰੋਆ ਜੀ ਤੇ ਇਹਨਾਂ ਦੇ ਨਾਲ ਸਨ 1523 ਵਿੱਚ ਹੁੰਦੀ ਹੈ ਔਰ ਇਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਸਨਮਾਨਯੋਗ ਮਾਤਾ ਮਰੋਆ ਜੀ ਦੀ ਕੁਖ ਤੋਂ ਚਾਰ ਪੁੱਤਰ ਪੈਦਾ ਹੁੰਦੇ ਨੇ ਭਾਈ ਪਖਾਰੀ ਜੀ ਭਾਈ ਸੁਧਾਰੀ ਜੀ ਭਾਈ ਮਹਿਮੂਨ ਜੀ ਔਰ ਭਾਈ ਭਾਨਾ ਜੀ ਗੁਰੂ ਨਾਨਕ ਸਾਹਿਬ ਦੀਆਂ ਨਜ਼ਰਾਂ ਵਿੱਚ ਬਾਬਾ ਬੁੱਢਾ ਸਾਹਿਬ ਜੀ ਇਹਨੇ ਸਤਕਾਰਤ ਹੋ ਜਾਂਦੇ ਨੇ ਜੇ ਜਦੋਂ ਉਹ ਗੁਰੂ ਅੰਗਦ ਦੇ ਮਹਾਰਾਜ ਜੀ ਨੂੰ ਧਰਮ ਪ੍ਰਚਾਰ ਦੀ ਜ਼ਿੰਮੇਵਾਰੀ ਸੌਂਪਨ ਲੱਗਦੇ ਨੇ ਤੇ ਗੁਰਿਆਈ ਦੀ ਰਸਮ ਜਿਹੜੀ ਹੈ ਉਹ ਬਾਬਾ ਬੁੱਢਾ ਸਾਹਿਬ ਜੀ ਦੇ ਪਾਸੋਂ ਕਰਵਾਉਂਦੇ ਨੇ ਸੋ ਐਸੀ ਬਖਸ਼ਿਸ਼ ਵਰਤੀ ਕਿ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਸ਼ੇਮੇ ਪਾਤਸ਼ਾ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਬਾਬਾ ਬੁੱਢਾ ਜੀ ਨੂੰ ਗੁਰਿਆਈ ਦੀ ਰਸਮ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਜਦੋਂ ਵੀ ਸੰਗਤ ਗੁਰੂ ਜੀ ਨਾਲ ਵਿਛੜ ਜਾਂਦੀ ਸੀ ਤੇ ਸੰਗਤਾਂ ਨੇ ਵਿਆਕਲ ਹੋ ਕੇ ਜਾਣਾ ਕਿ ਬਾਬਾ ਬੁੱਢਾ ਜੀ ਤੁਹਾਨੂੰ ਅਸੀਸ ਹੈ ਬੁੱਢਾ ਤੈਥੋਂ ਓਲੇ ਨਾ ਹੁਸਾਂ ਤੁਸੀਂ ਕਿਰਪਾ ਕਰੋ ਤੁਸੀਂ ਮਿਲਾ ਸਕਦੇ ਹੋ ਤਨਹਨ ਬਾਬਾ ਬੁੱਢਾ ਸਾਹਿਬ ਜੀ ਬੜੇ ਪਿਆਰ ਨਾਲ ਕਹਿੰਦੇ ਸੀ ਗੁਰ ਸਿੱਖੋ ਆਓ ਅਰਦਾਸ ਕਰੀਏ ਅਰਦਾਸ ਲੈ ਚੱਲੇਗੀ ਅਰਦਾਸ ਸੁਣਨ ਵਾਲੇ ਦੇ ਕੋ ਤੇ ਸੱਚੀ ਗੱਲ ਇਹ ਹੈ ਬਾਬਾ ਬੁੱਢਾ ਸਾਹਿਬ ਜੀ ਵਿਛੜੀ ਹੋਈ ਸੰਗਤ ਨੂੰ ਗੁਰੂ ਦੇ ਨਾਲ ਮਿਲਾ ਦਿੰਦੇ ਸੀ ਬਲਕਿ ਗੁਰੂ ਅੰਗਦ ਦੇਵ ਜੀ ਦੇ ਨਾਲ ਖਡੂਰ ਸਾਹਿਬ ਦੀ ਧਰਤੀ ਤੇ ਤੇ ਗੁਰੂ ਅਮਰਦਾਸ ਜੀ ਦੇ ਨਾਲ ਬਸਰ ਕੇ ਗੱਲਾਂ ਦੀ ਬਾਰਲੇ ਜੋ ਜਿੱਥੇ ਅੱਜ ਕੱਲ ਗੁਰਦੁਆਰਾ ਸਨ ਸਹਿਬ ਸ਼ੋਭਨੀਕ ਹੈ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਗੋਇੰਦਵਾਲ ਸਾਹਿਬ ਵਿਖੇ ਬੌੜੀ ਸਾਹਿਬ ਜੀ ਦੀ ਖੁਦਵਾਹੀ ਰੰਬੀ ਤੇ ਬੜਾ ਮਾਣ ਦਿੱਤਾ ਬਾਬਾ ਬੁੱਢਾ ਜੀ ਨੂੰ ਇਹਨਾਂ ਦੇ ਪਾਸੋਂ ਪਹਿਲਾ ਟੱਕ ਲਗਵਾਇਆ ਸੀ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਅਮਰਸਰ ਦੀ ਮੋੜੀ ਗੱਡਣ ਵਾਸਤੇ ਸਾਡੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੂੰ ਭੇਜਦੇ ਨੇ ਇੱਕ ਨੇਕ ਸਲਾਹਕਾਰ ਵਜੋਂ ਬਾਬਾ ਬੁੱਢਾ ਸਾਹਿਬ ਜੀ ਨੂੰ ਤਨਾਂਦੇ ਨਾਲ ਭੇਜਦੇ ਨੇ ਸਾਹਿਬ ਸ੍ਰੀ ਗੁਰੂ ਅਰਜੁਨ ਦੇਵ ਮਹਾਰਾਜ ਉਹ ਜਗਤ ਦੇ ਕਲਿਆਣ ਹਿਤ ਅੰਮ੍ਰਿਤ ਸਰੋਵਰ ਸ੍ਰੀ ਅੰਮ੍ਰitsar ਵਿਖੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਉਸਾਰੀ ਰੰਭਦੇ ਨੇ ਤੇ ਮਹਾਕਵੀ ਭਾਈ ਸੰਤੋਖ ਸਿੰਘ ਜੀ ਦੇ ਮੁਤਾਬਕ ਬਾਬਾ ਬੁੱਢਾ ਸਾਹਿਬ ਜੀ ਨੂੰ ਅਰਦਾਸ ਕਰਨ ਵਾਸਤੇ ਆਦੇਸ਼ ਕਰਦੇ ਹਨ ਧੰਨ ਬਾਬਾ ਬੁੱਢਾ ਸਾਹਿਬ ਜੀ ਸਤਗੁਰਾਂ ਦੇ ਹੁਕਮ ਨੂੰ ਮੰਨ ਕੇ ਅਰਦਾਸ ਕਰਦੇ ਨੇ ਬੇਸ਼ੱਕ ਉਦੋਂ ਅਜੇ ਗ੍ਰੰਥੀ ਨਹੀਂ ਸਨ ਬਣਿਆ ਔਰ ਜਦੋਂ ਸ੍ਰੀ ਗੁਰੂ ਅਰਜੁਨ ਦੇਵ ਮਹਾਰਾਜ ਸਮੁੱਚੀ ਮਾਨਵਤਾ ਦੇ ਭਲੇ ਹਿੱਤ ਸਰਬਸਾਂਝਾ ਉਪਦੇਸ਼ ਦੇਣ ਵਾਲੇ ਮਹਾਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਵਿਖੇ ਕਰਦੇ ਨੇ ਉਸ ਵੇਲੇ ਇਸ ਮਹਾਨ ਗ੍ਰੰਥ ਦੇ ਪਹਿਲੇ ਗ੍ਰੰਤੀ ਹੋਣ ਦਾ ਸੁਭਾਗ ਬਾਬਾ ਬੁੱਢਾ ਸਾਹਿਬ ਦੀ ਝੋਲੀ ਵਿੱਚ ਪਾਉਂਦੇ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਜਦੋਂ ਅਸੀਂ ਹੋਰ ਇਤਿਹਾਸ ਨੂੰ ਪੜਦੇ ਜਦੋਂ ਰਾਜਾ ਅਕਬਰ ਗੋਇੰਦਵਾਲ ਆਉਂਦਾ ਹੈ ਔਰ ਗੁਰੂ ਜੀ ਦੇ ਅਸੂਲ ਸਿਧਾਂਤ ਨੂੰ ਪ੍ਰਵਾਨ ਕਰਦੇ ਆ ਹੋਇਆ ਪਹਿਲੇ ਪੰਗਤ ਪਾਸ਼ੇ ਸੰਗਤ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦਾ ਹੈ ਫਿਰ ਗੁਰੂ ਅਮਰਦਾਸ ਜੀ ਦੀ ਸੰਗਤ ਕਰਦਾ ਹੈ ਤੇ ਗੁਰੂ ਦੇ ਆਦਰਸ਼ ਜਿਹੜੇ ਨੇ ਸਿੱਖ ਧਰਮ ਦੇ ਆਦਰਸ਼ ਰੌ ਰੀਤਾ ਸਿਧਾਂਤ ਉਹਨਾਂ ਤੋਂ ਬੜਾ ਪ੍ਰਭਾਵਿਤ ਹੋ ਕੇ ਕੁਝ ਪਿੰਡਾਂ ਦੀ ਜ਼ਮੀਰ ਜਗੀਰ ਜਿਹੜੀ ਹੈ ਗੁਰੂ ਕੇ ਲੰਗਰਾਂ ਦੇ ਨਾ ਕਰਵਾਉਣਾ ਚਾਹੁੰਦਾ ਹੈ ਗੁਰੂ ਅਮਰਦਾਸ ਜੀ ਕਹਿੰਦੇ ਨਹੀਂ ਇਹ ਗੁਰੂ ਕਾ ਲੰਗਰ ਸੰਗਤ ਦੇ ਤਿਲ ਫੁਰ ਨਾਲ ਚੱਲਦਾ ਹੈ ਇਤਿਹਾਸ ਕਹਿੰਦਾ ਇੱਕ ਲਾਗੀ ਗੁਰੂ ਅਮਰਦਾਸ ਜੀ ਦੇ ਅ ਬੇਟੀ ਸੰ ਬੀਬਾ ਨੀ ਜੀ ਉਹਨਾਂ ਵੱਲ ਵੇਖਿੰਦਾ ਜੈਸੀ ਆਪਕੀ ਬੇਟੀ ਤੈਸੀ ਹਮਾਰੀ ਬੇਟੀ ਤੁਹਾਨੂੰ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਨਹੀਂ ਗੁਰੂ ਨਾਨਕ ਦੇ ਘਰ ਵਿੱਚ ਪਰਿਵਾਰਵਾਦ ਨੂੰ ਕੋਈ ਥਾਂ ਨਹੀਂ ਇਸ ਤਰ੍ਹਾਂ ਰਾਜਾ ਅਕਬਰ ਹੋਰ ਵੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਪ੍ਰਭਾਵਸ਼ਾਲੀ ਜੀਵਨ ਤੋਂ ਪ੍ਰਭਾਵਿਤ ਹੋ ਕੇ ਮੱਲੋ ਮੱਲੀ ਸ਼ਰਧਾਲੂ ਰੂਪ ਦੇ ਵਿੱਚ ਕੁਝ ਪਿੰਡਾਂ ਦੀ ਜ਼ਗੀਰ ਜਿਹੜੀ ਸੀ ਗੁਰੂ ਕੇ ਲੰਗਰਾਂ ਦੇ ਨਾਂ ਕਰ ਗਿਆ ਵਿਦਵਾਨਾਂ ਦੀਆਂ ਲਿਖਤਾਂ ਵਿੱਚ ਮਤਭੇਦ ਹੈ ਕੋਈ 12 ਕੋਈ 22 ਤੇ ਕੋਈ 84 ਦੱਸਦਾ ਹੈ ਵੈਸੇ ਪਰ ਸਿੱਧ ਜਿਹੜਾ ਉਹ 84 ਪਿੰਡਾਂ ਦੀ ਜ਼ਗੀਰ ਦਾ ਜ਼ਿਕਰ ਆਉਂਦਾ ਸੋ ਉਸ ਤੋਂ ਬਾਅਦ ਇਹ ਜਿਹੜੀ ਜ਼ਮੀਨ ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜਦੋਂ ਇਹਦੇ ਬਾਰੇ ਮਹਾਨ ਕੋਸ਼ ਦੇ ਕਰਤਾ ਭਾਈ ਸਾਹਿਬ ਭਾਈ ਕਾਨ ਸਿੰਘ ਨਾਭਾ ਜੀ ਜਾਣਕਾਰੀ ਦਿੰਦੇ ਨੇ ਤੇ ਉਹ ਇੱਕ ਫੁੱਟ ਨੋਟ ਦੇ ਵਿੱਚ ਜ਼ਿਕਰ ਕਰਦੇ ਨੇ ਕਰਮ ਸਿੰਘ ਹਿਸਟੋਰੀਅਨ ਝਭਾਲਵਾਲਿਆਂ ਦੇ ਹਵਾਲੇ ਦੇ ਨਾਲ ਕਿ ਇਹ ਜਿਹੜੀ ਜ਼ਮੀਨ ਦਾ ਟੁਕੜਾ ਸੀ ਇਹ ਚੌਧਰੀ ਭਾਈ ਲੰਗਾ ਦੀ ਜ਼ਮੀਨ ਦਾ ਸੀ ਔਰ ਇੱਥੇ ਇੱਕ ਜੰਗਲ ਹੁੰਦਾ ਸੀ ਛੋਟਾ ਜਿਹਨੂੰ ਆਪਾਂ ਜਾਂ ਰਖ ਕਹਿ ਦਿੰਨੇ ਜਾਂ ਬੀੜ ਕਹਿ ਦਿੰਨੇ ਸੋ ਇਸ ਜ਼ਮੀਨ ਦੀ ਦੇਖ ਰੇਖ ਸੇਵਾ ਸੰਭਾਲ ਬਾਬਾ ਬੁੱਢਾ ਜੀ ਨੂੰ ਸੌਂਪੀ ਗਈ ਜੇ ਅਸੀਂ ਇੰਜ ਕਹ ਲਈਏ ਤਕਰੀਬ 1560-65 ਦੀ ਅਸੀਂ ਗੱਲ ਕਰ ਸਕਦੇ ਆਉਸਤਨ ਕਿਉਂਕਿ ਪੱਕੀ ਤਰੀਕ ਕੋਈ ਨਹੀਂ ਮਿਲਦੀ ਬਾਬਾ ਬੁੱਢਾ ਸਾਹਿਬ ਜੀ ਇਸ ਸਥਾਨ ਤੇ ਆਉਂਦੇ ਨੇ ਗੁਰੂ ਅਮਰਦਾਸ ਜੀ ਦਾ ਹੁਕਮ ਮੰਨ ਕੇ ਔਰ ਇਹ ਸਥਾਨ ਤੇ ਨਿਆਣਿਆਂ ਸਿਆਣਿਆਂ ਨੂੰ ਗੁਰਮੁਖੀ ਪੜਾਉਂਦੇ ਨੇ ਸ਼ਾਸਤਰ ਵਿਦਿਆ ਸਿਖਾਉਂਦੇ ਨੇ ਜ਼ਮੀਨ ਦੀ ਦੇਖਭਾਲ ਕਰਦੇ ਨੇ ਜੋ ਹੋਰ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ ਨੇ ਉਹਨਾਂ ਨੂੰ ਮਾਣਦੇ ਨੇ ਔਰ ਇਸ ਸਥਾਨ ਦੀ ਮਹਿਮਾ ਉਹ ਤੋਂ ਹੋਰ ਵੱਧ ਜਾਂਦੀ ਹੈ ਜਦੋਂ 21 ਅਸੂ ਸੰਮਤ 1651 ਦੇ ਮੁਤਾਬਕ 1594 ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਿਲ ਮਾਤਾ ਗੰਗਾ ਜੀ ਆਉਂਦੇ ਨੇ ਮਿਸ ਪ੍ਰਸ਼ਾਦੇ ਲਸੀ ਗੰਢੇ ਆਦ ਲੈ ਕੇ ਬਾਬਾ ਬੁੱਢਾ ਸਾਹਿਬ ਜੀ ਅਰਦਾਸ ਕਰਦੇ ਨੇ ਅਰਦਾਸ ਸੁਣੀ ਦਤਾਰ ਪ੍ਰਭ ਹੋਏ ਕਿਰਪਾਲ ਤੇ ਐਸੀ ਬਖਸ਼ਿਸ਼ ਵਰਤਦੀ ਹੈ ਕਿ ਅਗਲੇ ਸਾਲ ਹੀ ਬਲਕਿ 21 ਹਾਲ ਸੰਮਤ 1652 ਦੇ ਮੁਤਾਬਕ ਸਨ 1595 ਨੂੰ ਗੁਰੂ ਅਰਜਨ ਦੇ ਮਹਾਰਾਜ ਜੀ ਦੇ ਗ੍ਰਹਿ ਸਨਮਾਨ ਜੋ ਮਾਤਾ ਗੰਗਾ ਜੀ ਦੀ ਕੋਖ ਤੋਂ ਮੇਰੀ ਪੀੜੀ ਦੇ ਮਾਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਬਾਬਾ ਬੁੱਢਾ ਸਾਹਿਬ ਜਦੋਂ ਨਵੇਂ ਜਨਮੇ ਬਾਲ ਦੇ ਦਦਾਰ ਕਰਨ ਵਾਸਤੇ ਜਾਂਦੇ ਨੇ ਤੇ ਗੁਰੂ ਅਰਜਨ ਦੇ ਮਹਾਰਾਜ ਜੀ ਦੇ ਹੁਕਮ ਨੂੰ ਸਵੀਕਾਰਦਿਆਂ ਮਾਤਾ ਗੰਗਾ ਜੀ ਇਸ ਨਵਜਨਮੇ ਬਾਲ ਨੂੰ ਸੋਹਣੇ ਪੋਤੜਿਆਂ ਵਿੱਚ ਲਪੇਟ ਕੇ ਆ ਬਾਬਾ ਬੁੱਢਾ ਸਾਹਿਬ ਜੀ ਦੇ پاس ਲੈ ਕੇ ਆਉਂਦੇ ਨੇ ਗੁਰੂ ਜੀ ਦੇ ਹੁਕਮ ਨੂੰ ਸਵੀਕਾਰਦਿਆਂ ਬਾਬਾ ਬੁੱਢਾ ਜੀ ਤੇ ਇਸ ਨਵਜਨਮੇ ਬਾਲ ਬਾਲ ਕੇ ਮੇਰੀ ਛੇਵੀਂ ਪਾਤਸ਼ਾਹ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਾਮ ਗੁਰਮਤਿ ਵਿਧੀ ਅਨੁਸਾਰ ਕਰ ਦੇਣਾ 1630 ਦੇ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਰਹੇਲੇ ਦੀ ਜੰਗ ਲੜਦੇ ਨੇ ਉਸ ਸਮੇਂ ਬਾਬਾ ਬੁੱਢਾ ਸਾਹਿਬ ਜੀ ਵੀ ਜਾਂਦੇ ਨੇ ਤੇ ਭਾਦਰ ਬਾਬਾ ਬੀਦੀ ਚੰਦ ਜੀ ਕਹਿੰਦੇ ਕਿੰਨੇ ਭਾਗ ਵਧੀਆ ਹੋ ਗਏ ਮਾਲਕ ਨੇ ਕਿੰਨੀ ਕਿਰਪਾ ਕਰਤੀ ਹੈ ਜੀ ਸਾਡੇ ਗੁਰ ਸਿੱਖਾਂ ਦੇ ਤੁਹਾਡੇ ਵੀ ਦیدار ਕਰ ਰਹੇ ਆਂ ਬਾਬਾ ਬੁੱਢਾ ਜੀ ਦੇ ਵੀ ਤੇ ਕਿਉਂ ਨਾ ਹੋਵੇ ਬਾਬਾ ਬੁੱਢਾ ਸਾਹਿਬ ਜੀ ਨੂੰ ਅਸੀਂ ਬੇਨਤੀ ਕਰ ਲਈਏ ਕਿ ਇਸ ਪਿੰਡ ਦਾ ਨਾਮਕਰਨ ਕੀਤਾ ਜਾਵੇ ਔਰ ਸਤਗੁਰਾਂ ਨੇ ਦੇਸ਼ ਤੇ ਤਬਾ ਬਾਬਾ ਬੁੱਢਾ ਜੀ ਨੇ ਸਤ ਕਰਕੇ ਮੰਨਿਆ ਇਹ ਜਿਹੜਾ ਰੋਹਿਲਾ ਪਿੰਡ ਸੀ ਇਹਦਾ ਨਾਮ ਪਹਿਲਾਂ ਜਿਹੜਾ ਸੀ ਗੋਬਿੰਦਪੁਰਾ ਸੀ ਜਦੋਂ ਗੁਰੂ ਅਰਜਨ ਦੇਵ ਜੀ ਨੇ ਵਸਾਇਆ ਗੁਰੂ ਅਰਜਨ ਦੇ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਇਹ ਜੋ ਉਸ ਵੇਲੇ ਉੱਥੇ ਕਾਬਜ ਹੋ ਕੇ ਬੈਠਾ ਹੋਇਆ ਸੀ ਉਸ ਨੇ ਆਪਣਾ ਨਾਮ ਜਿਹੜਾ ਸੀ ਧਰਾਉਂਦਿਆ ਹੋਇਆ ਇਸ ਦਾ ਨਾਂ ਜਿਹੜਾ ਬਦਲ ਕੇ ਰੱਖ ਦਿੱਤਾ ਸੀ ਰੋਹਿਲਾ ਉਸ ਦਾ ਨਾਮਕਰਨ ਕਰਨਾ ਸੀ ਤੇ ਬਾਬਾ ਬੁੱਢਾ ਜੀ ਨੇ ਤਿਸ ਦਾ ਨਾਮ ਰੱਖਿਆ ਸੀ ਸ੍ਰੀ ਹਰਗੋਬਿੰਦਪੁਰਾ ਔਰ ਮੈਂ ਇੱਕ ਹੋਰ ਬੇਨਤੀ ਕਰ ਦੇਵਾਂ ਬਾਬਾ ਬੁੱਢਾ ਸਾਹਿਬ ਜੀ ਪਹਿਲਾ ਸਿੱਖ ਹੈ ਜਿਨ੍ਹਾਂ ਨੇ ਗੁਰੂ ਪਰਿਵਾਰ ਵਾਸਤੇ ਅਰਦਾਸ ਕੀਤੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਾਮਕਰਨ ਕੀਤਾ ਜਦੋਂ ਪੜ੍ਹਨ ਲਿਖਣ ਦੇ ਯੋਗ ਹੋਏ ਗੁਰੂ ਅਰਜਨ ਦੇ ਮਹਾਰਾਜ ਜੀ ਦੀਆਂ ਨਜ਼ਰਾਂ ਵਿੱਚ ਬਾਬਾ ਬੁੱਢਾ ਜੀ ਆਏ ਔਰ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਇਸ ਬਾਲਕ ਨੂੰ ਕੋਈ ਅਖਰੀ ਬੋਧ ਕਰਵਾ ਦਿਓ ਸ਼ਾਸਤਰ ਵਿਦਿਆ ਸਿਖਾ ਦਿਓ ਤੇ ਕਹਿ ਲੱਗੇ ਸਤਿਗੁਰੂ ਮੈਂ ਤੈਨੂੰ ਪੜ੍ਹਾਂ ਮੈਂ ਤਾਂ ਗੁਰੂ ਘਰ ਦਾ ਕਾਇਆ ਤੇ ਗੁਰੂ ਅਰਜਨ ਦੇ ਮਹਾਰਾਜ ਕਹਿ ਲੱਗੇ ਭਾਈ ਬਿਰਦ ਜੀ ਬਾਬਾ ਬੁੱਢਾ ਜੀ ਤੁਸੀਂ ਇੰਜ ਸਮਝੋ ਜੋ ਤੁਹਾਨੂੰ ਨਹੀਂ ਆਉਂਦਾ ਉਹ ਅਜੇ ਤੱਕ ਦੁਨੀਆ ਵਿੱਚ ਨਹੀਂ ਆਇਆ ਤੁਸੀਂ ਇੰਜ ਕਰੋ ਜੋ ਤੁਹਾਨੂੰ ਆਉਂਦਾ ਹੈ ਉਹੀ ਇਸ ਬਾਲਕ ਨੂੰ ਸਿਖਾ ਦਿਓ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਖਰੀ ਬੋਧ ਕਰਵਾਇਆ ਔਰ ਆਖਰੀ ਬੋਧ ਦੇ ਨਾਲ ਨਾਲ ਸ਼ਾਸਤਰ ਵਿਦਿਆ ਤਰਾਕੀ ਘੋੜ ਸਵਾਰੀ ਆ ਇਹ ਸਾਰੀਆਂ ਸਿੱਖਿਆਵਾਂ ਦੇਣ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਵੱਡਾ ਰੋਲ ਅਦਾ ਕੀਤਾ ਗੁਰਮਖੋ ਇਸ ਤਰ੍ਹਾਂ ਜਦੋਂ ਅਸੀਂ ਬਾਬਾ ਬੁੱਢਾ ਜੀ ਦੀਆਂ ਵਡਿਆਈਆਂ ਕਰਦੇ ਆ ਵਿਸਥਾਰ ਵੱਧ ਜਾਂਦਾ ਔਰ ਸਮਾਂ ਆਇਆ 1631 ਦੇ ਵਿੱਚ ਇਸ ਸਮੇਂ ਬਾਬਾ ਬੁੱਢਾ ਜੀ ਦੀ ਅਜੂ 125 ਸਾਲ ਦੀ ਹੋ ਚੁੱਕੀ ਸੀ ਇਹ ਵੀ ਅਰਜ਼ ਕਰ ਦਵਾਂ 1518 ਦੇ ਵਿੱਚ ਆਪ ਜੀ ਨੇ ਸਿੱਖੀ ਦੀ ਦਾਤ ਲਈ ਸੀ ਗੁਰੂ ਨਾਨਕ ਜੀ ਦੇ ਪਾਸੋਂ ਤੇ ਕੁੱਲ ਮਿਲਾਕੇ ਇੰਜ ਕਹਿ ਲਈਏ 125 ਸਾਲ ਦੀ ਆਜੂ ਵਿੱਚੋਂ 113 ਸਾਲ ਗੁਰੂ ਨਾਨਕ ਦੀ ਸਿੱਖੀ ਨੂੰ ਕਮਾਉਣ ਵਾਲੇ ਬਾਬਾ ਬੁੱਢਾ ਸਾਹਿਬ ਜੀ ਜਦੋਂ ਅਖੀਰਲਾ ਸਮਾਂ ਆਉਂਦਾ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਇਹਨਾਂ ਦਾ ਸੀਸ ਹੈ ਗੁਰੂ ਦੀਆਂ ਅਸੀਸਾਂ ਲੈਂਦੇ ਨੇ ਔਰ ਪੰਜ ਭੂਤਕ ਸਰੀਰ ਨੂੰ ਤਿਆਗਣ ਤੋਂ ਪਹਿਲਾਂ ਆਪਣੇ ਪੁੱਤਰ ਭਾਈ ਭਾਨਾ ਜੀ ਦੀ ਬਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਫੜਾਉਂਦੇ ਨੇ ਇਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਅਪਾਰ ਗੁਰੂ ਬਖਸ਼ਿਸ਼ਾਂ ਦੇ ਨਾਲ ਝੋੜੀਆਂ ਭਰਦੇ ਆ ਹੋਇਆ ਸਰੀਰਕ ਰੂਪ ਦੇ ਵਿੱਚ ਵੀ ਇਹ ਸੰਸਾਰ ਤੋਂ ਇਹ ਸਮਾਜ ਦੇ ਵਿੱਚੋਂ ਜਿਸ ਵੇਲੇ ਰਵਾਨਾ ਹੋਣ ਲੱਗਦੇ ਨੇ ਸਦੀਮ ਕਾਲ ਪ੍ਰਭੂ ਪਿਆਰੇ ਦੇ ਚਰਨਾਂ ਦੇ ਵਿੱਚ ਅਪੇਤਾ ਨੂੰ ਪ੍ਰਾਪਤ ਕਰ ਲੈਂਦੇ ਮੈਂ ਅਗਲੀ ਗੱਲ ਵੀ ਕਰ ਦਵਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪਣੀ ਨਿਗਰਾਨੀ ਦੇ ਵਿੱਚ ਸਾਰਾ ਕਿਰਿਆਕਰਮ ਕਰਵਾਉਂਦੇ ਨੇ ਰੋਜ਼ਾਨਾ ਦੀਵਾਨ ਸਜਦੇ ਨੇ ਇਤਿਹਾਸ ਗਵਾਹੀ ਪਰਦਾ ਹੈ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਪਾਸੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਹਿਜ ਪਾਠ ਕਰਵਾਉਂਦੇ ਨੇ ਸੋ ਇਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਦਰ ਘਰ ਦੀ ਔਰ ਐਸੇ ਮਹਾਨ ਗੁਰਸਿੱਖ ਬਾਬਾ ਬੁੱਢਾ ਸਾਹਿਬ ਜੀ ਵਰਗੇ ਇਹਨਾਂ ਦੀ ਵਡਿਆਈ ਇਹਨਾਂ ਦੇ ਗੁਣਾਂ ਨੂੰ ਬਿਆਨ ਕਰਦਿਆਂ ਕਰਦਿਆਂ ਸਾਡੇ ਸਾਹ ਮੁੱਕ ਸਕਦੇ ਨੇ ਪਰ ਇਹਨਾਂ ਦੇ ਗੁਣ ਇਹਨਾਂ ਦੇ ਕੀਤੇ ਹੋਏ ਉਪਕਾਰ ਉਹਨਾਂ ਦਾ ਅਸੀਂ ਕਦੀ ਵਿਅੰਤ ਨਹੀਂ ਪਾ ਸਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ